ਬੰਦਿਆਂ ਨਾਲ ਬੰਦਿਆਂ ਦੀ ਗੱਲ ਕਰੋ, ਲੇਡੀਜ਼ ਨੂੰ ਪਾ ਕੇ ਯਾਰ ਉਹ ਜ਼ਮਾਨਤਾਂ ਕਰਾਉਣ ਗਿਆ ਕਿੱਥੇ ਧੱਕੇ, ਕਿਤੇ ਆਪਾਂ ਉਹਨਾਂ ਦੀ ਵੀਡੀਓ ਨਹੀਂ ਦੇਖੀ। ਕਿਤੇ ਕਹਿ ਦੇਣਾ ਹੱਲਾਸ਼ੇਰੀ ਦਿੱਤੀ ਸੀ ਜੀ ਉਹਨਾਂ ਨੇ। ਕਿਹੜੀ ਵੀਡੀਓ 'ਚ ਹੱਲਾਸ਼ੇਰੀ ਆਈ ਹੈ ਕਿ ਪੁਲਿਸ ਤੇ ਹਮਲਾ ਕਰ ਲਓ? ਇਹਨਾਂ ਨੇ 307 353 ਬਣਾਉਣੀ ਹੀ ਬਣਾਉਣੀ ਹੈ। ਜੇ ਅਸੀਂ ਗੋਲੀ ਖਾਣੀ ਸੀ, ਇਹ ਛਿੱਤਰ ਖਾਣੇ ਸੀ, ਇਹ ਪਰਚੇ ਦਰਜ ਕਰਾਉਣੇ ਸੀ, ਸਾਡੇ ਕੋਲ ਸਾਡੇ ਭਰਾ ਕਾਂਗਰਸੀ ਤੇ ਅਕਾਲੀ ਵੀ ਹੈਗੇ ਨੇ, ਉਹ ਸਾਨੂੰ ਵੀ ਅੱਗੇ ਵੀ ਕੁੱਟਦੇ ਆਏ ਨੇ, ਸਾਨੂੰ ਗੋਲੀਆਂ ਵੀ ਮਾਰਦੇ ਆਏ ਨੇ। ਜਿਹੜੀ ਕਸਰ ਤੁਸੀਂ ਨਹੀਂ ਛੱਡੀ, ਇਹੀ ਕਸਰ ਤਾਂ ਸਾਡੇ ਉਹ ਭਰਾ ਸਾਨੂੰ ਮਾਰਦੇ ਹੁੰਦੇ ਸੀ। ਗੋਲੀ ਵੀ ਇੱਥੇ ਵੱਜਦੀ ਪ੍ਰੋਟੈਸਟ ਕਰਨ ਤੇ, ਚਾਹੇ ਗੁਰੂ ਗ੍ਰੰਥ ਸਾਹਿਬ ਲਈ ਕਰੋ, ਚਾਹੇ ਕਿਸੇ ਬੰਦੇ ਦੇ ਖਿਲਾਫ ਝੂਠਾ ਪਰਚਾ ਦਰਜ ਉੱਥੇ ਪ੍ਰੋਟੈਸਟ ਕਰੋ। ਤੇ ਫਿਰ ਤੁਸੀਂ ਕਿਹੜੀ ਗੱਲੋਂ ਕਹਿੰਦੇ ਹੋ ਕਿ ਇਹ ਲੀਡਰ ਬਹੁਤ ਚੰਗੇ ਨੇ? ਮੈਂ ਤਾਂ ਵਾਰ-ਵਾਰ ਤੁਹਾਨੂੰ ਕਹਿਣਾ, ਕਿਉਂ ਤੁਸੀਂ ਬੇਸ਼ਰਮਾਂ ਵਾਂਗੂ ਜਿਹੜੇ ਸਾਡੇ ਲੋਕ ਨੇ ਇਹਨਾਂ ਲੀਡਰਾਂ ਦੀ ਇੱਜ਼ਤ ਕਰਦੇ ਨੇ ਯਾਰ? ਕੱਲ੍ਹ ਨੂੰ ਇਹ ਤੁਰ ਪੈਣਗੇ ਹੁਣ 2-4 ਸਾਲ ਨੂੰ ਅਕਾਲੀਆਂ ਆਗੂ ਕਿ ਅਸੀਂ ਪੰਜਾਬ ਬਚਾਉਣਾ ਹੈ ਜੀ, ਪਹਿਲਾਂ ਟੌਰਚਰ ਕਰੋ, ਪਹਿਲਾਂ ਗੋਲੀਆਂ ਚਲਾਓ, ਸਾਡੀਆਂ ਪੱਗਾਂ ਲਹਿੰਦੀਆਂ ਨੇ। ਉਦੋਂ ਬਾਅਦ ਜਦੋਂ ਤੁਹਾਡਾ ਰਾਜ ਪਾਸੇ ਚਲਾ ਗਿਆ, ਫਿਰ ਇਹ ਆਮ ਆਦਮੀ ਅਕਾਲੀਆਂ ਕੋਲ ਲੱਗ ਪੈਣਗੇ ਜੀ ਅਸੀਂ ਹੁਣ ਪੰਜਾਬ ਬਚਾਉਣਾ ਹੈ। ਯਾਰ ਪੰਜਾਬ ਨੂੰ ਛਿੱਤਰ ਤਾਂ ਤੁਸੀਂ ਲੋਕ ਮਾਰਦੇ ਜੀ। ਇੱਕੋ ਹੀ ਲਲਕਾਰਾ ਹੁੰਦਾ, ਇੱਕੋ ਟਾਈਪ ਦੀ FIR ਹੁੰਦੀ ਹੈ, ਇੱਕੋ ਟਾਈਪ 'ਚ ਕਿਹਾ ਜਾਂਦਾ ਕਿ ਪੁਲਿਸ ਤੇ ਹਮਲਾ ਕਰ ਦਿਓ। ਪਰ ਅੱਜ ਤੀਕਰ ਕਿਤੇ ਵੀ ਇਹ ਲਫ਼ਜ਼ ਪੰਜਾਬ ਦੇ ਵਿੱਚ ਕਿਸੇ ਵੀ ਪ੍ਰੋਟੈਸਟ ਦੇ ਵਿੱਚ ਲਫ਼ਜ਼ ਨਹੀਂ ਕਹੇ ਗਏ, ਅੱਜ ਤੀਕਰ ਨਹੀਂ ਕਹੇ ਗਏ ਪੰਜਾਬ ਪੁਲਿਸ ਤੇ ਹਮਲਾ ਕਰ ਦਿਓ ਨਾ।
10 ਤਰੀਕ ਤੱਕ Bhaana Sidhu ਨੂੰ ਛੱਡਣ ਦਾ ਵਾਅਦਾ ਕੀਤਾ ਗਿਆ ਸੀ, ਪਰ ਇਸ ਸਭ ਦੇ ਵਿੱਚ ਇੱਕ ਪਰਚਾ, ਇੱਕ FIR ਅੱਜ ਜਿਹੜੀ ਆ ਹੋਰ ਸਾਹਮਣੇ ਆਉਂਦੀ ਆ, ਜਿਸ ਦੇ ਵਿੱਚ ਜਿਹੜੀ 307 ਧਾਰਾ ਦੇ ਨਾਲ ਤੇ ਹੋਰ ਵੱਖੋ-ਵੱਖ ਧਾਰਾਵਾਂ ਦੇ ਨਾਲ ਪਰਚਾ ਦਰਜ ਕੀਤਾ ਜਾਂਦਾ, ਜਿਸ ਦੇ ਵਿੱਚ lakha sidhana, ਭਾਨੇ ਸਿੱਧੂ ਦੀਆਂ ਭੈਣਾਂ, ਭਾਨੇ ਸਿੱਧੂ ਦੇ ਪਿਤਾ, ਭਾਨੇ ਸਿੱਧੂ ਦਾ ਭਰਾ ਤੇ ਹੋਰ ਬੜੇ ਲੋਕ ਜਿਹੜਾ ਕਈ ਅਣਪਛਾਤੇ ਲੋਕਾਂ ਦੇ ਉੱਪਰ ਵੀ ਪਰਚਾ ਜਿਹੜਾ ਦਰਜ ਕੀਤਾ ਜਾਂਦਾ। ਸਾਡੇ ਨਾਲ ਐਡਵੋਕੇਟ Harpal Singh Khara ਹੋਣਗੇ, ਇਸ ਜਿਹੜੀ ਹੈਗੇ ਪਰਚੇ ਦੇ ਉੱਪਰ ਗੱਲਬਾਤ ਕਰਾਂਗੇ। ਖਾਰਾ ਸਾਹਿਬ, ਇੱਕ ਪਾਸੇ ਕਹਿੰਦੇ ਸੀ ਕਿ 10 ਤਰੀਕ ਨੂੰ ਭਾਨਾ ਸਿੱਧੂ ਨੇ ਬਾਹਰ ਆਉਣਾ, ਪਰ ਦੂਸਰੇ ਪਾਸੇ ਇਹਨਾਂ ਚੀਜ਼ਾਂ ਦੇ ਵਿੱਚੋਂ ਹੀ ਇੱਕ ਪਰਚਾ ਹੋਰ ਕੱਢਤਾ ਜੀ, ਕਹਿੰਦੇ 3 ਤਰੀਕ ਨੂੰ ਜਿਹੜੀ ਇਹਨਾਂ ਨੇ ਪ੍ਰਦਰਸ਼ਨ ਜੋ ਕੀਤਾ ਆ ਤਾਂ 307 ਦੀ ਧਾਰਾ ਦੇ ਨਾਲ ਪਰਚਾ ਦਰਜ ਕਰਤਾ।
ਦੇਖੋ, ਇਹ ਕਾਫੀ ਸਮੇਂ ਤੋਂ ਸਰਕਾਰਾਂ ਇਹੀ ਕਰਦੀਆਂ ਆਈਆਂ ਨੇ। ਮੇਰੇ ਕੋਲ ਅੱਗੇ ਵੀ ਕਾਫੀ ਕੇਸ ਨੇ ਜਿਨ੍ਹਾਂ 'ਚ ਕਿਸਾਨ, ਇੱਥੇ ਕਿਸਾਨਾਂ ਦਾ ਇੱਕ ਵਾਰੀ ਰੌਲਾ ਪਿਆ ਸੀ 7-8 ਸਾਲ ਪਹਿਲੋਂ, ਉਸ ਤੋਂ ਬਾਅਦ ਵੀ ਪੁਲਿਸ ਨੇ ਕਿਤੇ ਹਮਲਾ ਕੀਤਾ ਸੀ। ਤੇ ਬਹੁਤ ਹਰ ਸਰਕਾਰ ਦੇ ਵਿੱਚ ਮੈਂ ਦੇਖਿਆ, ਹਰ ਸਰਕਾਰ ਦੇ ਵਿੱਚ ਜਦੋਂ ਵੀ ਕੋਈ ਪ੍ਰੋਟੈਸਟ ਕਰਦਾ ਹੈ ਤਾਂ ਸਰਕਾਰਾਂ ਜਿਹੜੀਆਂ ਨੇ ਇੱਕ ਪੁਲਿਸ ਤੋਂ ਪਰਚਾ ਦਰਜ ਕਰਾਉਂਦੀਆਂ ਹੁੰਦੀਆਂ ਨੇ। ਇੱਕ ਤਾਂ 353 ਜ਼ਰੂਰੀ ਹੁੰਦੀ ਹੈ, ਪੁਲਿਸ ਤੇ ਹਮਲਾ ਕਰਤਾ ਜੀ। ਦੂਜਾ ਇਹ ਬਿਨਾਂ ਮੈਡੀਕਲ ਰਿਪੋਰਟ ਤੋਂ, ਵਿਦਆਊਟ ਓਪੀਨੀਅਨ ਦੇ ਡਾਕਟਰ ਤੋਂ, ਇਹ ਵਿਦਆਊਟ ਓਪੀਨੀਅਨ ਇਹ 307 ਬਣਾਉਂਦੇ ਹੀ ਹੁੰਦੇ ਨੇ, ਜਿਸ ਦੇ ਵਿੱਚ ਇਹ ਮੇਰੇ ਦੇਖੇ 'ਚ ਘੱਟੋ ਘੱਟ ਵੀ ਸੈਂਕੜੇ ਪਰਚੇ ਪਏ ਨੇ। ਜਦ ਇਹ ਅਦਾਲਤ 'ਤੇ ਜਾਂਦੇ ਨੇ ਪਰਚੇ ਤਾਂ ਇਹਨਾਂ ਦੀ ਕੋਈ ਬੁੱਕਤ ਹੀ ਨਹੀਂ ਹੁੰਦੀ। ਪਰ ਸਰਕਾਰ ਨੇ ਇੱਕ ਵਾਰ ਰੋਕਣ ਦੇ ਲਈ, ਇੱਕ ਵਾਰ ਬੰਦਿਆਂ ਨੂੰ ਖੱਜਲ ਖਰਾਬ ਕਰਨ ਦੇ ਲਈ। ਹੁਣ ਇੱਕ 307 ਦਾ ਪਰਚਾ ਦਰਜ ਕਰਤਾ। ਤਾਂ ਮੈਂ ਵੇਖਿਆ ਕਚਹਿਰੀਆਂ 'ਚ 7 8-8 ਸਾਲ ਹੋ ਗਏ ਨੇ। ਇੱਥੇ ਸਾਡੇ ਕੋਲ ਕੇਸ ਆ, ਉਹ 'ਚ 30 ਤੋਂ 35 ਮੁਲਜ਼ਮ ਬਣਾਏ ਹੋਏ ਨੇ ਕਿਸਾਨ। 307 ਉਹਨਾਂ ਤੇ ਲਾਤੀ ਸੀ। 307 ਕਾਹਦੀ ਲਾਤੀ? ਕਿ ਪੁਲਿਸ ਦੀ ਗੱਡੀ ਦੇ ਉੱਪਰ ਇੱਕ ਇੱਟ ਮਾਰਤੀ ਸੀ। ਇਹ 307 ਬਣ ਜਾਂਦੀ ਹੁੰਦੀ ਹੈ। ਇਹ ਹਰ ਸਰਕਾਰ ਹੀ ਕਰਦੀ ਹੈ। ਸਾਨੂੰ ਇਹ ਬੜੀ ਉਮੀਦ ਸੀ ਕਿ ਇਹ ਸ਼ਾਇਦ ਇਹ ਸਰਕਾਰ ਨਾ ਕਰੇ, ਪਰ ਜੋ ਇਹਨਾਂ ਨੇ ਕੀਤਾ ਹੈ ਉਹ ਬਹੁਤ ਮਾੜੀ ਗੱਲ ਹੈ। ਦੇਖੋ, ਉਹ ਆਪਣੇ ਭਾਨੇ ਸਿੱਧੂ ਦੀ ਭੈਣ, ਉਹਦੀ ਮਦਰ, ਉਹਦਾ ਫਾਦਰ, ਯਾਰ ਬੰਦਿਆਂ ਬੰਦਿਆਂ ਦੀ ਗੱਲ ਕਰੋ, ਲੇਡੀਜ਼ ਨੂੰ ਪਾ ਕੇ ਯਾਰ ਉਹ ਜ਼ਮਾਨਤਾਂ ਕਰਾਉਣ ਗਿਆ ਕਿੱਥੇ ਧੱਕੇ, ਕਿਤੇ ਆਪਾਂ ਉਹਨਾਂ ਦੀ ਵੀਡੀਓ ਨਹੀਂ ਦੇਖੀ। ਕਿਤੇ ਕਹਿ ਦੇਣਾ ਹੱਲਾਸ਼ੇਰੀ ਦਿੱਤੀ ਸੀ ਜੀ ਉਹਨਾਂ ਨੇ। ਕਿੱਥੇ ਕਿਹੜੀ ਵੀਡੀਓ 'ਚ ਹੱਲਾਸ਼ੇਰੀ ਆਈ ਹੈ ਕਿ ਪੁਲਿਸ ਤੇ ਹਮਲਾ ਕਰ ਲਓ? ਇਹੀ ਜਿਹੜਾ ਹਮਲਾ ਸੀ, ਇਹੀ 2020-21 ਦੇ ਵਿੱਚ ਭਾਜਪਾ ਕਰਾਉਂਦੀ ਹੁੰਦੀ ਸੀ ਸਿੰਘੂ ਬਾਰਡਰ ਦੇ ਉੱਪਰ। ਉਹ ਵੀ ਜਦੋਂ ਪਰਚੇ ਦਰਜ ਕੀਤੇ ਸੀ, ਉਹਨਾਂ ਨੇ ਵੀ ਇਹੀ ਕੀਤੇ ਸੀ। ਪਿਛਲੇ ਸਾਲ ਕੌਮੀ ਮੋਰਚਾ ਲੱਗਿਆ ਹੈ ਤਾਂ ਉਸ ਦੇ ਵਿੱਚ ਕੁਝ ਬੰਦੇ ਅੱਗੇ ਲੰਘ ਰਹੇ ਸੀ, ਤਾਂ ਉਸ ਦੇ ਵਿੱਚ ਵੀ 307 ਲਾ ਦਿੱਤੀ ਗਈ। ਇਹ ਜਿੰਨੇ ਪਰਚੇ ਸਰਕਾਰ ਕਰਦੀ ਹੁੰਦੀ ਹੈ, ਇਹਨਾਂ ਕੋਲ ਵਿਦਆਊਟ ਇੰਜਰੀ ਕੇਸ, ਬਿਨਾਂ ਕੋਈ ਲਲਕਾਰੇ ਤੋਂ ਇਹਨਾਂ ਨੇ 307, 353 ਬਣਾਉਣੀ ਹੀ ਬਣਾਉਣੀ ਹੈ। ਬੜਾ ਉਹ ਤਾਂ ਜਾ ਰਹੇ ਸੀ, ਇਹਦੀ ਕੋਠੀ ਵੱਲ ਜਾ ਰਹੇ ਸੀ। ਜੇ ਕੋਈ ਆਪਣੇ ਕੋਲ ਆਉਂਦਾ, ਕੋਠੀ ਦੇ ਵਿੱਚ ਆਉਂਦਾ ਜਾਂ ਸਾਡਾ ਘਿਰਾਓ ਕਰਦਾ ਹੈ, ਫਿਰ ਹੁਣ 307 ਥੋੜਾ ਬਣਾਉਣੀ ਸੀ ਇਸ ਦੇ ਵਿੱਚ। ਹੈ ਤਾਂ ਕੋਈ ਸਾਜ਼ਿਸ਼ ਹੈ। ਇਹ ਨਹੀਂ ਸਾਨੂੰ ਪਬਲਿਕ ਨੂੰ ਪਤਾ ਲੱਗਣਾ ਕਿ ਸਾਜ਼ਿਸ਼ ਕੀ ਹੈ, ਸਰਕਾਰ ਕੀ ਕਰਨਾ ਚਾਹੁੰਦੀ ਹੈ, ਇਹ ਤਾਂ ਸਰਕਾਰਾਂ ਨੂੰ ਪਤਾ ਲੱਗਦਾ ਹੁੰਦਾ ਹੈ। ਪਰ ਹਰ ਵਾਰ ਇੱਕ ਚੀਜ਼ ਜ਼ਰੂਰ ਦੇਖੀ ਹੈ, ਪਿਛਲੀਆਂ ਸਰਕਾਰਾਂ ਤੋਂ ਵੀ ਇੱਥੋਂ ਤੀਕਰ ਵੀ, ਜਦੋਂ ਸਰਕਾਰ ਇਹ ਕੰਮ ਕਰੇ ਉਸ ਦਾ ਰਿਜ਼ਲਟ ਹੋਰ ਹੁੰਦਾ ਹੁੰਦਾ। ਇਹ ਭਾਜਪਾ ਨੇ ਸੈਂਟਰ 'ਚ ਵੀ ਕੀਤਾ, ਕਾਂਗਰਸ ਨੇ ਵੀ ਕੀਤਾ, ਅਕਾਲੀਆਂ ਦੇ ਰਾਜ 'ਚ ਵੀ ਹੋਇਆ ਤੇ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਵੀ ਹੋਇਆ। ਸੋ ਇਹ ਇੱਕ ਬੜੀ ਮਾੜੀ ਗੱਲ ਹੈ ਕਿ ਅਗਰ ਪੰਜਾਬ ਦੇ ਅੰਦਰ ਕੋਈ ਬੰਦਾ ਪ੍ਰੋਟੈਸਟ ਕਰਦਾ ਹੈ ਤਾਂ 307। ਤੇ ਜਦੋਂ ਲੋਕ ਇਹ ਕਹਿੰਦੇ ਹੁੰਦੇ ਸੀ ਪੰਜਾਬ ਦੇ ਅੰਦਰ ਘੱਟ ਗਿਣਤੀਆਂ ਦੀਆਂ ਕੁੜੀਆਂ ਚੁੱਕ ਲਓ, ਤੇ ਉਹ ਜ਼ੁਲਮ ਵੀ ਕਰਦੇ ਸੀ, ਉਦੋਂ 307 ਨਹੀਂ ਲੱਗੀ ਮੇਰੇ ਦੇਖਣ।
ਪਰ ਇੱਕ ਚੀਜ਼ ਹੋਰ ਆ, ਜਿਹੜਾ ਤਕਰੀਬਨ 5:30 ਵਜੇ ਪਰਚਾ ਪੈਂਦਾ ਤੇ 8 8:30 ਦੀ ਗੱਲ ਤਾਂ 8 8:30 ਇੱਕ ਪਾਸੇ ਤਾਂ ਪ੍ਰਸ਼ਾਸਨ ਧਰਵਾਸ ਦੇਈ ਜਾਂਦਾ ਹੁੰਦਾ ਕਿ ਭਾਈ ਤੁਸੀਂ ਪ੍ਰੋਟੈਸਟ ਨੂੰ ਜਿਹੜਾ ਹੈਗਾ ਵਾਪਸ ਲੈ ਜਾਓ, ਅਸੀਂ ਭਾਨੇ ਸਿੱਧੂ ਨੂੰ ਛੱਡ ਦਾਂਗੇ, ਤੇ ਉਦੋਂ ਪਹਿਲਾਂ 5:30 ਵਜੇ ਪਰਚਾ ਪਾਤਾ ਸੀ। ਇਹ ਕਹਾਣੀ ਕਿੱਧਰ ਨੂੰ ਜਾਂਦੀ ਹੈਗੀ ਕਿ ਜਾਂ ਫਿਰ ਲੋਕਾਂ ਨੂੰ ਬਸ ਭਰਮਾਉਣ ਦੇ ਲਈ ਵੀ ਠੀਕ ਹੈ ਕੋਈ ਨਹੀਂ ਛੱਡ ਦਾਂਗੇ?
ਦੇਖੋ, ਰਾਜ ਕਰਦਿਆਂ ਕਰਦਿਆਂ ਬੰਦਾ ਅੰਨ੍ਹਾ ਹੋ ਜਾਂਦਾ ਹੁੰਦਾ। ਇਸ ਵਕਤ ਹਾਲਾਤ ਪੰਜਾਬ ਦੇ ਉਹੀ ਨੇ ਜੋ ਅਸੀਂ ਪਿਛਲੀਆਂ ਸਰਕਾਰਾਂ 'ਚ ਵੇਖਿਆ, ਅੱਜ ਵੀ ਉਹੀ ਵੇਖਣ ਲੱਗ ਗਏ ਅਸੀਂ। ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਕੋਈ ਆਪਦਾ ਲੀਡਰ ਹੈ, ਪੰਜਾਬ ਦੀ ਕੋਈ ਸਰਕਾਰ ਹੈ। ਇਹੀ ਤਾਂ ਅਸੀਂ ਕਾਂਗਰਸ ਤੇ ਅਕਾਲੀਆਂ ਦੇ ਖਿਲਾਫ ਪਿੱਟਦੇ ਸੀ, ਹੁਣ ਆਮ ਆਦਮੀ ਪਾਰਟੀ ਵੀ ਇਹੀ ਗੱਲ ਕਰ ਰਹੀ ਹੈ। ਸੇਮ ਪਰਚੇ ਸਾਡੇ ਕੋਲ ਪਏ ਹੋਏ ਨੇ, ਸੇਮ ਹੀ ਐਪੀਸੋਡ ਨੇ।
ਪਤਾ ਨਹੀਂ ਕਿਉਂ ਨਹੀਂ ਮੇਰੇ ਦੇਖਣ 'ਚ ਸਿਸਟਮ ਸਮਝ ਆ ਰਿਹਾ ਕਿ ਇੱਕੋ ਹੀ ਲਲਕਾਰਾ ਹੁੰਦਾ, ਇੱਕੋ ਟਾਈਪ ਦੀ FIR ਹੁੰਦੀ ਹੈ, ਇੱਕੋ ਟਾਈਪ 'ਚ ਕਿਹਾ ਜਾਂਦਾ ਕਿ ਪੁਲਿਸ ਤੇ ਹਮਲਾ ਕਰ ਦਿਓ, ਪਰ ਅੱਜ ਤੀਕਰ ਕਿਤੇ ਵੀ ਇਹ ਲਫ਼ਜ਼ ਪੰਜਾਬ ਦੇ ਵਿੱਚ ਕਿਸੇ ਵੀ ਪ੍ਰੋਟੈਸਟ ਦੇ ਵਿੱਚ ਲਫ਼ਜ਼ ਨਹੀਂ ਕਹੇ ਗਏ, ਅੱਜ ਤੀਕਰ ਨਹੀਂ ਕਹੇ ਗਏ ਪੰਜਾਬ ਪੁਲਿਸ ਤੇ ਹਮਲਾ ਕਰ ਦਿਓ ਨਾ। ਹੁਣ ਇਹ ਪੰਜਾਬ ਪੁਲਿਸ ਨੂੰ ਆਪਾਂ ਪਾਵਰ ਦੇ ਰਹੇ ਹਾਂ, ਜਦੋਂ ਆਪਾਂ ਇੰਨੀ ਪਾਵਰ ਦੇਣੇ ਫਿਰ ਅੱਗੇ ਜਾ ਕੇ ਜਦੋਂ ਫੇਕ ਐਨਕਾਊਂਟਰ ਹੋਣਗੇ ਫਿਰ ਆਪਾਂ ਇਹਨਾਂ ਦੇ ਖਿਲਾਫ ਆਪਾਂ ਕੋਰਟਾਂ 'ਚ ਚਲੇ ਜਾਣਾ। ਸੋ ਪੰਜਾਬ ਦੇ ਵਿੱਚ 30-35 ਸਾਲ ਪਹਿਲਾਂ ਵੀ ਇਹੀ ਹੋਇਆ, ਜਿੰਨੇ ਵੀ ਸਿੱਖ ਲੀਡਰ ਡਿਮਾਂਡ ਕਰਦੇ ਸੀ ਉਹਨਾਂ ਤੋਂ ਕੁੱਟਿਆ ਮਾਰਿਆ ਗਿਆ, ਗੋਲੀਆਂ ਚਲਾਈਆਂ ਗਈਆਂ। ਅੱਜ 35 ਸਾਲ 30 ਸਾਲ ਦੇ ਬਾਅਦ ਅਸੀਂ ਫੇਰ ਵੀ ਸੜਕਾਂ ਤੇ, ਫੇਰ ਵੀ ਉਹੀ ਗੋਲੀ, ਉਹੀ ਪਰਚੇ, ਤੇ ਬਦਲਾਅ ਕੀ ਹੋਇਆ ਇਸ ਦੇ ਵਿੱਚ? ਕੁਝ ਵੀ ਨਹੀਂ ਹੋਇਆ। ਜੇ ਅਸੀਂ ਗੋਲੀ ਖਾਣੀ ਸੀ, ਇਹ ਛਿੱਤਰ ਖਾਣੇ ਸੀ, ਇਹ ਪਰਚੇ ਦਰਜ ਕਰਾਉਣੇ ਸੀ, ਸਾਡੇ ਕੋਲ ਸਾਡੇ ਭਰਾ ਕਾਂਗਰਸੀ ਤੇ ਅਕਾਲੀ ਵੀ ਹੈਗੇ ਨੇ, ਉਹ ਸਾਨੂੰ ਵੀ ਅੱਗੇ ਵੀ ਕੁੱਟਦੇ ਆਏ ਨੇ, ਸਾਨੂੰ ਗੋਲੀਆਂ ਵੀ ਮਾਰਦੇ ਆਏ ਨੇ। ਜਿਹੜੀ ਕਸਰ ਤੁਸੀਂ ਨਹੀਂ ਛੱਡੀ, ਇਹੀ ਕਸਰ ਤਾਂ ਸਾਡੇ ਉਹ ਭਰਾ ਸਾਨੂੰ ਮਾਰਦੇ ਹੁੰਦੇ ਸੀ, ਉਹ ਵੀ ਪੰਜਾਬ ਦੇ ਹੀ ਸੀ, ਉਹ ਵੀ ਇਹੀ ਪੱਗਾਂ ਬੰਨੀਆਂ ਸੀ ਉਹਨਾਂ ਨੇ। ਪਰ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਕੋਈ ਵੀ ਸਕਾ ਨਹੀਂ ਮੈਂ ਵੇਖਿਆ ਹੋਇਆ। ਇੱਕ ਪਰਚਾ ਦਰਜ ਕਰਨ ਤੋਂ ਬਾਅਦ ਕਿਸੇ ਪਰਿਵਾਰ ਜਾਂ ਉਹਨਾਂ ਲੋਕਾਂ ਤੇ ਕੀ ਬੀਤਦੀ ਹੈ ਕਿਤੇ ਪਤਾ ਕੀਤਾ ਅਜੇ ਤੱਕ? ਉਹ 5-5 ਸਾਲ 7-7 ਸਾਲ ਧੱਕੇ ਖਾਂਦੇ ਨੇ। ਉਹ ਹੁਣ 200 ਬੰਦਾ ਉਹਦੇ 'ਚ ਪਾਰਟੀ ਬਣਾਤਾ, ਹੁਣ ਦੀ ਲੰਮੀ ਮਾੜੀ ਜੀ ਪ੍ਰੋਸੀਡਿੰਗ ਨੇ, 200 ਬੰਦੇ ਨੇ 307 ਦਾ ਪਰਚਾ ਦਰਜ ਕਰਾਤਾ, ਉਹ ਜ਼ਮਾਨਤਾਂ ਕਰਾਉਣਗੇ, ਚਲਾਨ ਪੇਸ਼ ਨਹੀਂ ਉਹਨਾਂ ਦੇ ਹੋਣੇ, ਉਹ ਅਦਾਲਤਾਂ 'ਚ 8-8 ਸਾਲ 10-10 ਸਾਲ ਧੱਕੇ ਖਾਣਗੇ। ਐਂਡ ਤੇ ਕੀ ਹੈ? 307 ਹੈ ਹੀ ਨਹੀਂ ਸੀ। ਐਂਡ ਤੇ ਡਿਸੀਜਨ ਇੱਕ ਹੀ ਹੋਣਾ ਹੁੰਦਾ ਹੈ ਕਿ 307 ਤਾਂ ਹੈ ਹੀ ਨਹੀਂ ਸੀ ਜੀ, ਬਿਨਾਂ ਇੰਜਰੀ ਕੇਸ ਸੀ ਜੀ। ਉਹ ਬਲੇਡ ਵੀ ਆ ਮਾਰ ਕੇ ਕਰ ਲੈਣਾ, ਸਾਰਾ ਕੁਝ ਕਰ ਲੈਣਾ। ਸੋ ਇਹ ਬਹੁਤ ਗਲਤ ਗੱਲ ਹੈ, ਇਹ ਲਫ਼ਜ਼ ਨਹੀਂ ਸੀ ਚਾਹੀਦੇ ਜਿਹੜੇ ਇਹਨਾਂ ਨੇ ਸਰਕਾਰ ਨੇ ਕੀਤੇ ਨੇ। ਸਰਕਾਰ ਬੋਲ ਰਹੀ ਹੈ, ਸ਼ਾਇਦ ਇਹਦੀ ਕੋਈ ਮਨਸ਼ਾ ਹੋਰ ਹੋਵੇ, ਸਿਆਸਤ ਹੋਰ ਹੋਵੇ, ਉਹਦੇ ਬਾਰੇ ਤਾਂ ਨਹੀਂ ਆਪਾਂ ਕਹਿ ਸਕਦੇ, ਪਰ ਜੋ ਪੰਜਾਬ ਦੇ ਹਾਲਾਤ ਬਣ ਰਹੇ ਨੇ, ਇਹ ਕੀ ਤਾਂ ਫਿਰ ਅਕਾਲੀ ਤੇ ਕਾਂਗਰਸੀ ਕਰਦੇ ਹੀ ਪਏ ਸੀ, ਫਿਰ ਸਾਨੂੰ ਬਦਲਾਅ ਦੀ ਕੀ ਲੋੜ ਸੀ?
ਇੱਕ ਸਵਾਲ ਜ਼ਰੂਰ ਲੈਣਾ ਚਾਹੂੰ, ਜਿਹੜੇ ਤੁਸੀਂ ਵੀ ਗੱਲ ਕਰੀ ਆ ਕਿ ਚਲੋ ਠੀਕ ਆ, ਹੋ ਸਕਦਾ ਕਿ ਜਿਵੇਂ ਅਮਨੇ ਉਹਦਾ ਬ੍ਰਦਰ ਆ ਜਿਹੜਾ ਅਮਨਾ ਸਿੱਧੂ ਜਾਂ ਹੋਰ ਲੋਕ ਜਿਹੜੇ ਉਹਨਾਂ ਦੇ ਨਾਲ ਤੁਰੇ ਫਿਰਦੇ ਹੋਣ, ਪਰ ਇੱਕ ਤਾਂ Bhaana Sidhu ਦੇ ਬ੍ਰਦਰ ਤੇ Bhaana Sidhu ਦੀਆਂ ਭੈਣਾਂ ਜਿਨ੍ਹਾਂ ਦੇ ਉੱਪਰ ਵੀ ਪਰਚਾ ਦਰਜ ਕੀਤਾ ਗਿਆ, ਮੈਨੂੰ ਲੱਗਦਾ ਸ਼ਾਇਦ ਅੱਜ ਤੱਕ ਖਰਾ ਸਾਹਿਬ ਕਿਸੇ ਵੀਡੀਓ ਦੇ ਵਿੱਚ ਜਾਂ ਕਿਸੇ interview ਦੇ ਵਿੱਚ ਅਸੀਂ ਬੋਲਦੇ ਨਹੀਂ ਸੁਣੇ, ਸਿਵਾਏ ਇੱਕ ਉਹਨਾਂ ਨੇ ਬੇਨਤੀ ਕੀਤੀ ਉਸ ਤੋਂ ਬਿਨਾਂ ਉਹਨਾਂ ਦਾ ਨਾਂ ਵਿੱਚ ਦਰਜ ਕਰ ਦੇਣਾ, ਇਹ ਕਿੰਨਾ ਕੁ ਸਹੀ ਮੰਨਦੇ ਹੋ?
ਮੈਂ ਤੁਹਾਨੂੰ ਦੱਸੀ ਜਾਂਦਾ, ਸੈਂਕੜੇ ਪਰਚੇ ਨੇ ਪੰਜਾਬ ਦੇ ਅੰਦਰ, ਅੱਜ ਤੀਕਰ ਕਿਸੇ ਵੀ ਵੀਡੀਓ ਦੇ ਵਿੱਚ ਨਾ ਕਿਸਾਨਾਂ ਨੇ, ਨਾ ਸਿੱਖ ਜਥੇਬੰਦੀ ਨੇ, ਨਾ ਆਮ ਪਬਲਿਕ ਨੇ ਅੱਜ ਤੀਕਰ ਕਿਤੇ ਲਲਕਾਰਾ ਨਹੀਂ ਮਾਰਿਆ ਕਿ ਪੁਲਿਸ ਤੇ ਹਮਲਾ ਕਰ ਦਿਓ। ਪੰਜਾਬ 'ਚ ਇਹ ਨਹੀਂ ਹੋਇਆ।
ਉਹ ਬਾਹਰ ਹੈ, ਬਿਹਾਰ ਜਾਂ ਯੂਪੀ ਜਾਂ ਬਾਹਰਲੀਆਂ ਸਟੇਟਾਂ 'ਚ ਹੈ, ਪੁਲਿਸ ਤੇ ਹਮਲੇ ਹੁੰਦੇ ਨੇ, ਪਰ ਇੱਥੇ ਵਿਦਆਊਟ ਰੀਜ਼ਨ ਪਰਚੇ ਦਰਜ ਹੁੰਦੇ ਨੇ। ਮੈਂ ਤੁਹਾਨੂੰ ਇੱਕੋ ਗੱਲ ਨਾਲ ਜੋੜ ਦੇਣਾ, ਅਜਨਾਲੇ ਕੀ ਹੋਇਆ ਸੀ? ਉਹ ਬੰਦਿਆਂ ਦੇ ਪਰਚੇ ਦਰਜ 307 ਦੇ ਕਰਤੇ, ਉਹ ਅੰਮ੍ਰਿਤਸਰ ਬੈਠੇ ਨੇ, ਇੱਕ ਇੱਕ ਸਾਲ ਹੋ ਚੱਲਿਆ ਉਹਨਾਂ ਨੂੰ, 11-11 ਮਹੀਨੇ ਹੋ ਗਏ ਜੇਲ੍ਹ 'ਚ ਬੈਠਿਆਂ ਨੂੰ। ਇੰਨੀ ਪਾਵਰ ਦੇ ਦੇਣੀ ਪੁਲਿਸ ਨੂੰ, ਇੰਨੀ ਅਫਸਰਸ਼ਾਹੀ ਨੂੰ ਪਾਵਰ ਦੇ ਦੇਣੀ, ਕੀ ਇਹ ਜਾਇਜ਼ ਹੈ? ਉਹ 307 ਬਣਦੀ ਸੀ ਅਜਨਾਲੇ ਤੋਂ ਲੈ ਕੇ ਜਲੰਧਰ ਤੱਕ ਕਿਸੇ ਤੇ 307 ਲਾਤੀ, ਉਹ ਪਰਿਵਾਰ ਧੱਕੇ ਖਾਂਦੇ ਫਿਰਦੇ ਨੇ ਅਦਾਲਤਾਂ ਦੇ ਅੰਦਰ, ਪਰ ਕੋਈ ਸੁਣਦਾ ਨਹੀਂ ਯਾਰ। ਪਤਾ ਨਹੀਂ ਕਾਰਨ ਕੀ ਆ, ਪੰਜਾਬ ਦੀ ਕੀ ਬਦਕਿਸਮਤੀ ਹੈ, ਗੋਲੀ ਵੀ ਇੱਥੇ ਵੱਜਦੀ ਪ੍ਰੋਟੈਸਟ ਕਰਨ ਤੇ, ਚਾਹੇ ਗੁਰੂ ਗ੍ਰੰਥ ਸਾਹਿਬ ਲਈ ਕਰੋ, ਚਾਹੇ ਕਿਸੇ ਬੰਦੇ ਦੇ ਖਿਲਾਫ ਝੂਠਾ ਪਰਚਾ ਦਰਜ ਉੱਥੇ ਪ੍ਰੋਟੈਸਟ ਕਰੋ, ਇੱਥੇ ਗੋਲੀ, ਛਿੱਤਰ ਪੌਲਾ, ਪਰਚੇ। ਤੇ ਫਿਰ ਤੁਸੀਂ ਕਿਹੜੀ ਗੱਲੋਂ ਕਹਿੰਦੇ ਹੋ ਕਿ ਇਹ ਲੀਡਰ ਬਹੁਤ ਚੰਗੇ ਨੇ? ਮੈਂ ਤਾਂ ਵਾਰ-ਵਾਰ ਤੁਹਾਨੂੰ ਕਹਿਣਾ ਕਿ ਕਿਉਂ ਤੁਸੀਂ ਬੇਸ਼ਰਮਾਂ ਵਾਂਗੂ ਜਿਹੜੇ ਸਾਡੇ ਲੋਕ ਨੇ ਇਹਨਾਂ ਲੀਡਰਾਂ ਦੀ ਇੱਜ਼ਤ ਕਰਦੇ ਨੇ ਯਾਰ। ਕੱਲ੍ਹ ਨੂੰ ਇਹ ਤੁਰ ਪੈਣਗੇ ਹੁਣ 2-4 ਸਾਲ ਨੂੰ ਅਕਾਲੀਆਂ ਆਗੂ ਕਿ ਅਸੀਂ ਪੰਜਾਬ ਬਚਾਉਣਾ ਹੈ ਜੀ। ਯਾਰ ਮਜ਼ਾਕ ਬਣਾ ਛੱਡਿਆ ਇਹਨਾਂ ਲੋਕਾਂ ਨੇ ਇੱਕ ਤਾਂ ਯਾਰ। ਪਹਿਲਾਂ ਟੌਰਚਰ ਕਰੋ, ਪਹਿਲਾਂ ਗੋਲੀਆਂ ਚਲਾਓ, ਸਾਡੀਆਂ ਪੱਗਾਂ ਲਹਿੰਦੀਆਂ ਨੇ, ਉਦੋਂ ਬਾਅਦ ਜਦੋਂ ਤੁਹਾਡਾ ਰਾਜ ਪਾਸੇ ਚਲਾ ਗਿਆ ਫਿਰ ਇਹ ਆਮ ਆਦਮੀ ਅਕਾਲੀਆਂ ਕੋਲ ਲੱਗ ਪੈਣਗੇ ਜੀ ਅਸੀਂ ਹੁਣ ਪੰਜਾਬ ਬਚਾਉਣਾ ਹੈ। ਯਾਰ ਪੰਜਾਬ ਨੂੰ ਛਿੱਤਰ ਤਾਂ ਤੁਸੀਂ ਲੋਕ ਮਾਰਦੇ ਜੀ। ਉਹ ਪ੍ਰੋਟੈਸਟ ਕਰਦਾ, ਉਹ ਕਹਿੰਦਾ ਮੈਨੂੰ ਜਸਟਿਸ ਮਿਲੇ, ਤੁਸੀਂ ਨਹੀਂ ਸੁਣਦੇ। ਸੋ ਗੱਲ ਤਾਂ ਜਸਟਿਸ ਦੀ ਹੈ। ਅਗਰ ਕੋਈ ਬੰਦਾ ਜਸਟਿਸ ਮੰਗਦਾ ਹੈ, ਆਪਾਂ ਨੂੰ ਇੱਕ ਪਰਚਾ ਹੋਰ ਦੇ ਦਿੰਦੇ ਆ ਕਿ ਲੈ ਲੈ ਲਾ ਜਸਟਿਸ ਸਾਥੋਂ ਦਾ। ਕਿੱਡਾ ਸੋਹਣੀ ਗੱਲ ਬਣ ਰਹੀ ਹੈ ਪੰਜਾਬ 'ਚ। ਕਿ ਇਹ ਕੋਈ ਲਾਅ ਹੈ? ਕਿ ਤੁਸੀਂ ਲਾਅ ਦੀ ਗੱਲ ਕਰੋ। ਉਹ ਕਹਿੰਦਾ ਹੈ ਕਿ ਜਸਟਿਸ ਚਾਹੀਦਾ, ਤੁਸੀਂ ਇਹਦੀ ਇਨਕੁਆਇਰੀ ਕਰੋ, ਜੋ ਬਣਦਾ ਦੱਸੋ ਲੋਕਾਂ ਨੂੰ। ਕਿਉਂ ਨਹੀਂ ਤੁਸੀਂ ਲੋਕਾਂ ਨੂੰ ਦੱਸਦੇ? ਇੱਕ ਪਰਚਾ ਦਰਜ ਹੋਣ ਤੋਂ ਬਾਅਦ ਤੁਸੀਂ ਜਾਅਲੀ ਪਰਚਾ ਕਰਦੇ ਹੋ, ਮਦਈ ਆ ਕੇ ਤੁਹਾਡੇ ਸਰਕਾਰ ਦੇ ਉਲਟ ਬੋਲੀ ਜਾਂਦਾ ਹੁੰਦਾ। ਕਿਉਂ ਆਪਦਾ ਮਜ਼ਾਕ ਬਣਾਉਣੇ ਹੋ, ਕਿਉਂ ਜਲੂਸ ਕਢਾਉਣੇ ਪੰਜਾਬ ਦੇ ਅੰਦਰ ਤੁਸੀਂ ਲੋਕਾਂ ਦਾ ਯਾਰ? ਸੋ ਇੱਕ ਸਾਡੀ ਬਦਕਿਸਮਤੀ ਹੈ। ਹੁਣ ਸਵੇਰ ਨੂੰ ਵੇਖਿਆ ਜੇ ਤੁਸੀਂ, ਹੁਣ ਕਾਂਗਰਸ ਦੇ ਅਕਾਲੀ ਆ ਜਾਣਗੇ, ਅਸੀਂ ਤੁਹਾਡੇ ਨਾਲ ਆ, ਸਾਡੇ ਫਿਰ ਉਹੀ ਗਧੇ ਲੋਕ ਉੱਥੇ ਫਿਰ ਨਾਅਰੇ ਮਾਰੀ ਜਾਣਗੇ। ਉਹ ਯਾਰ ਵੇਖ ਤਾਂ ਲਓ, ਤੁਹਾਡਾ ਢੂਆ ਤੇ ਇਹਨਾਂ ਨੇ ਕੁੱਟਿਆ ਹੋਇਆ। ਫਿਰ 4-5 ਸਾਲ ਨੂੰ ਆਪ ਆਮ ਆਦਮੀ ਆ ਜਾਏਗਾ ਕਿ ਲਿਆਓ ਤੁਹਾਨੂੰ ਜਸਟਿਸ ਅਸੀਂ ਦੇਵਾਂਗੇ, ਪੰਜਾਬ ਅਸੀਂ ਬਚਾਉਣੇ ਆ। ਯਾਰ ਸਾਡਾ ਪੰਜਾਬ ਤਾਂ ਸਹੀ ਹੈ, ਤੁਸੀਂ ਮਗਰੋਂ ਲਹਿ ਜਾਓ ਸਾਰੇ। ਮੈਂ ਤੁਹਾਨੂੰ ਸਿੱਧੀ ਦੱਸ ਰਿਹਾ ਯਾਰ, ਪੰਜਾਬ ਤਾਂ ਬਿਨਾਂ ਲੀਡਰਾਂ ਤੋਂ ਵੀ ਚੱਲ ਜਾਏਗਾ, ਪੰਜਾਬ ਤੁਹਾਨੂੰ ਵੀ ਬਿਨਾਂ ਲੀਡਰਾਂ ਤੋਂ ਚੱਲੀ ਜਾਂਦਾ। ਪੰਜਾਬ ਦੇ ਲੋਕ ਇਹੋ ਜਿਹੇ ਹੈ ਨਹੀਂ ਜਿਵੇਂ ਪੰਜਾਬ ਨੂੰ ਸ਼ੋਅ ਕੀਤਾ ਜਾਂਦਾ। ਉਹ ਗੁਰਦੁਆਰੇ ਪਿਛਲੇ ਸਾਲ ਕੀ ਕੀਤਾ ਕਿ ਅੰਮ੍ਰਿਤਪਾਲ ਤੇ NSA ਲਾਤੀ। ਯਾਰ ਜਿਸ ਕੰਟਰੀ ਦੇ ਅੰਦਰ ਕਿਸੇ ਲਾਅ ਦੀ ਕੋਈ ਡੈਫੀਨੇਸ਼ਨ 'ਚ ਪਰਚਾ ਦਰਜ ਨਹੀਂ ਹੁੰਦਾ, ਜਿੱਥੇ NSA without reason ਲੱਗ ਸਕਦੀ ਹੈ, ਉੱਥੇ 307 ਵਿਦਆਊਟ ਰੀਜ਼ਨ ਕਿਉਂ ਨਹੀਂ ਲੱਗ ਸਕਦੀ?
ਸੋ ਇਹ ਬਹੁਤ ਮੰਦਭਾਗੀ ਗੱਲ ਹੈ, ਬੜਾ ਮਾੜਾ ਹੈ। ਸਰਕਾਰ ਦੀ ਜਿਹੜੀ ਸੋਚ ਆ ਬੜੀ ਗਲਤ ਹੈ। ਪਹਿਲੋਂ ਵੀ ਸਰਕਾਰਾਂ ਦੀ ਅਪਰੋਚ ਬੜੀ ਗਲਤ ਹੁੰਦੀ ਸੀ, ਇਹੀ ਜਿਹੜੀ ਹੈ ਇਹਨਾਂ ਦੀ ਹੈ। ਪਰ ਸਦਕੇ ਜਾਈਏ ਇਹਨਾਂ 92 ਐਮਐਲਏਆਂ ਦੇ, ਮਜਾਲ ਹੈ ਕਿਤੇ ਬੋਲ ਜਾਣ ਯਾਰ, ਜਿਵੇਂ ਨੱਕ 'ਚ ਨਕੇਲ ਪਾਈ ਹੁੰਦੀ ਇਹਨਾਂ ਦੇ ਯਾਰ। ਬਹੁਤ ਮਾੜੀ ਗੱਲ ਹੈ ਯਾਰ। ਸੋ ਮੈਂ ਇਹਨੂੰ ਬੜੀ ਨਿੰਦਣਯੋਗ ਗੱਲ ਕਹੂੰਗਾ।
ਜੀ ਖਾਰਾ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਸੋ ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋ ਰਹੀ ਸੀ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ Jass Grewal ਦਿਓ ਇਜਾਜ਼ਤ। ਧੰਨਵਾਦ ਜੀ।